ਸਤਿ ਸ਼੍ਰੀ ਅਕਾਲ ਜੀ। Saanjh Study Point YouTube channel ਤੇ ਤੁਹਾਡਾ ਸਵਾਗਤ ਹੈ। ਪਿਆਰੇ ਵਿਦਿਆਰਥੀਓ, 8ਵੀਂ ਜਮਾਤ ਦਾ ਜਿਹੜਾ ਅੱਜ ਪੰਜਾਬੀ ਵਿਸ਼ੇ ਦਾ ਪੇਪਰ ਹੋਇਆ, ਉਸ ਪੇਪਰ ਦਾ ਅਸੀਂ ਹੱਲ ਕਰਨ ਲੱਗੇ ਹਾਂ। ਆਪਣੇ ਨੰਬਰ ਤੁਸੀਂ ਇਸੇ ਪੇਪਰ ਨੂੰ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ, ਕਿੰਨੇ ਪ੍ਰਸ਼ਨ ਠੀਕ ਹੋਣਗੇ ਤੁਹਾਡੇ, ਕਿੰਨੇ ਗਲਤ ਹੋਣਗੇ। ਵੀਡੀਓ ਨੂੰ ਆਪਣੇ ਸਾਥੀਆਂ ਨਾਲ ਵੀ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਉਹ ਵੀ ਇਸ ਤੋਂ ਆਪਣਾ ਅੰਦਾਜ਼ਾ ਲਗਾ ਸਕਣ। ਤਾਂ ਉਹ ਸ਼ੁਰੂ ਕਰਦੇ ਹਾਂ। ਪਹਿਲਾਂ ਪੈਰਾ ਦਿੱਤਾ ਗਿਆ ਸੀ, ਜਿਸ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੇ ਬਾਰੇ ਜਾਣਕਾਰੀ ਦਿੱਤੀ ਗਈ ਸੀ। ਤਾਂ ਇਸ ਦੇ ਵਿੱਚੋਂ ਪਹਿਲਾ ਜਿਹੜਾ ਸਵਾਲ ਹੈ, ਉਹ ਹੈ, ਸਿੱਖ ਧਰਮ ਵਿੱਚ ਕਿਸ ਗੁਰੂ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ? ਤਾਂ ਗੁਰੂ ਅਰਜਨ ਦੇਵ ਜੀ। ਦੂਸਰਾ ਸਵਾਲ, ਗੁਰੂ ਅਰਜਨ ਦੇਵ ਜੀ ਨੂੰ ਕਿਹੜਾ ਧਰਮ ਕਬੂਲ ਕਰਨ ਲਈ ਕਿਹਾ ਗਿਆ? ਤਾਂ ਇਹ ਹੈ ਇਸਲਾਮ ਧਰਮ। ਤੀਸਰਾ ਸਵਾਲ, ਗੁਰੂ ਅਰਜਨ ਦੇਵ ਜੀ ਨੇ ਕਿਸ ਸਥਾਨ ਉੱਤੇ ਸ਼ਹੀਦੀ ਪ੍ਰਾਪਤ ਕੀਤੀ? ਲਾਹੌਰ ਵਿਖੇ। ਚੌਥਾ ਸਵਾਲ, ਸਿੱਖ ਧਰਮ ਵਿੱਚ ਪਹਿਲੀ ਸ਼ਹੀਦੀ ਕਿਹੜੇ ਗੁਰੂ ਜੀ ਦੀ ਹੋਈ? ਤਾਂ ਗੁਰੂ ਅਰਜਨ ਦੇਵ ਜੀ। ਪੰਜਵਾਂ ਜਿਹੜਾ ਸਵਾਲ ਹੈ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਕਿਹੜੇ ਗੁਰੂ ਸਾਹਿਬਾਨ ਨੇ ਗੁਰਗੱਦੀ ਸੰਭਾਲੀ? ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਨੇ। ਅੱਗੇ ਦੂਸਰਾ ਪੈਰਾ ਹੈ, ਇਹ ਕਿਤਾਬ ਦੇ ਵਿੱਚੋਂ ਹੀ ਹੈ ਤੇ ਇਸ ਦੇ ਜਿਹੜਾ ਪਹਿਲਾ ਸਵਾਲ ਹੈ, ਧਰਤੀ ਕੀ ਬਣ ਗਈ? ਉੱਤਰ ਹੈ ਕਬਰਸਤਾਨ। ਦੂਸਰਾ ਸਵਾਲ, ਪੰਜਾਬ ਕੌਰ ਦੇ ਸਾਥੀ ਕੌਣ ਸਨ? ਤੋਪਚੀ, ਊੜਾ। ਤੀਸਰਾ ਸਵਾਲ, ਖਤਰੇ ਦਾ ਘੁੱਗੂ ਵੱਜਣ ਤੇ ਚਾਰ ਚੁਫੇਰਾ ਕੀ ਕਰਨ ਲੱਗ ਪਿਆ? ਸਾਂ ਸਾਂ। ਪੰਜਾਬ ਕੌਰ ਤੋਪਚੀਆਂ ਨੂੰ ਕੀ ਆਖ ਕੇ ਪੁਕਾਰਦੀ? ਸ਼ੇਰ ਬੱਚੇ, ਈੜੀ ਸਹੀ ਹੈ। ਅਗਲਾ ਸਵਾਲ, ਚੂਹੇ ਡਰਦੇ ਮਾਰੇ ਕਿੱਥੇ ਆ ਵੜੇ ਸਨ? ਘਰੀਂ, ਊੜਾ ਉੱਤਰ ਸਹੀ ਹੈ। ਅੱਗੇ ਉਪਰੋਕਤ ਪੈਰਿਆਂ ਵਿੱਚੋਂ ਕੋਈ ਦੋ ਨਾਮ ਸ਼ਬਦ ਚੁਣ ਕੇ ਦੱਸਣੇ ਆ। ਤਾਂ ਦੋਵੇਂ ਪੈਰਿਆਂ ਦੇ ਵਿੱਚੋਂ ਕੋਈ ਵੀ, ਜਿਵੇਂ ਇਸੇ ਪੈਰੇ ਦੇ ਵਿੱਚ ਹੈ ਪੰਜਾਬ ਕੌਰ, ਇਹ ਨਾਮ ਸ਼ਬਦ ਹੈ। ਇਸ ਤੋਂ ਬਾਅਦ ਤੋਪਚੀ, ਕਬਰਸਤਾਨ, ਬਹੁਤ ਸਾਰੇ ਸ਼ਬਦ ਨੇ ਜਿਹੜੇ ਉਹ, ਜਿਸ ਤਰ੍ਹਾਂ ਚੂਹੇ ਹੈ ਇੱਥੇ, ਬੰਬ ਹੈ, ਤਾਂ ਇਹ ਸਾਰੇ ਸ਼ਬਦ ਨੇ ਜਿਹੜੇ ਉਹ ਨਾਮ ਸ਼ਬਦ ਨੇ। ਅਗਲਾ ਸਵਾਲ, ਉਪਰੋਕਤ ਪੈਰਿਆਂ ਵਿੱਚੋਂ ਹੇਠ ਲਿਖੇ ਪ੍ਰਸ਼ਨਾਂ ਦੇ ਸਹੀ ਵਿਕਲਪ ਚੁਣੋ। ਹੇਠ ਲਿਖਿਆਂ ਵਿੱਚੋਂ ਇੱਕ ਕਿਰਿਆ ਸ਼ਬਦ ਚੁਣੋ। ਤਾਂ ਇਸ ਦਾ ਸਹੀ ਉੱਤਰ ਹੈ ਜਾਂਦਾ। ਅਗਲਾ ਹੈ, ਹੇਠ ਲਿਖੇ ਸ਼ਬਦਾਂ ਵਿੱਚੋਂ ਇੱਕ ਭਾਵਵਾਚਕ ਨਾਮ ਸ਼ਬਦ ਚੁਣੋ। ਸ਼ਾਂਤੀ, ਊੜਾ ਸਹੀ ਹੈ। ਹੇਠ ਲਿਖੇ ਸ਼ਬਦਾਂ ਵਿੱਚੋਂ ਇੱਕ ਪੜਨਾਂਵ ਸ਼ਬਦ ਚੁਣੋ। ਊੜਾ ਹੀ ਸਹੀ ਹੈ, ਉਹ। ਉਪਰੋਕਤ ਪੈਰਿਆਂ ਵਿੱਚੋਂ ਹੇਠ ਲਿਖੇ ਵਿਸ਼ਰਾਮ ਚਿੰਨ੍ਹ ਲੱਭ ਕੇ ਲਿਖੋ। ਪਹਿਲਾ ਹੈ ਡੰਡੀ, ਡੰਡੀ ਸਿੱਧੀ, ਕਾਮਾ ਹੇਠਾਂ ਇਸ ਤਰ੍ਹਾਂ, ਜੋੜਨੀ ਇਸ ਤਰ੍ਹਾਂ, ਬਿੰਦੀ, ਇੱਕ ਬਿੰਦੀ ਲੱਗ ਜਾਂਦੀ ਹੈ, ਬਿੰਦੀ ਕਾਮਾ, ਉੱਪਰ ਬਿੰਦੀ ਹੇਠਾਂ ਕੌਮਾ ਲੱਗ ਜਾਏਗਾ ਇਸ ਤਰ੍ਹਾਂ।
ਬਿੰਦੀ ਦੇ ਹੇਠਾਂ ਇਸ ਤਰ੍ਹਾਂ ਕੌਮਾ। ਅਗਲਾ ਸਵਾਲ, ਉਪਰੋਕਤ ਪੈਰਿਆਂ ਵਿੱਚੋਂ ਵਿਰੋਧੀ ਸ਼ਬਦਾਂ ਦਾ ਸਹੀ ਮਿਲਾਨ ਕਰਨਾ ਹੈ। ਠੰਡੀ, ਤੱਤੀ, ਗਲਤ, ਠੀਕ, ਅੱਗੇ, ਪਿੱਛੇ, ਹਾਰ, ਜਿੱਤ, ਭਰਿਆ, ਖਾਲੀ। ਅੱਗੇ ਆੜਾ ਭਾਗ, ਹੇਠ ਲਿਖੇ ਕਾਵਿ ਸਤਰਾਂ ਦਾ ਭਾਵ ਸਪਸ਼ਟ ਕਰੋ। ਜੈ ਭਾਰਤ ਜੈ ਭਾਰਤ ਮਾਤਾ ਲਹੂਆਂ ਦੇ ਸੰਗ ਲਿਖੀ ਗਈ ਹੈ ਅਣਖ ਤੇਰੀ ਦੀ ਲੰਮੀ ਗਾਥਾ, ਜੈ ਭਾਰਤ ਜੈ ਭਾਰਤ ਮਾਤਾ। ਇਸ ਦੇ ਵਿੱਚ ਕਿਹਾ ਗਿਆ ਕਿ ਭਾਰਤ ਦਾ ਜਿਹੜਾ ਇਤਿਹਾਸ ਹੈ ਉਹ ਕੁਰਬਾਨੀਆਂ ਦੇ ਨਾਲ ਲਿਖਿਆ ਗਿਆ ਹੈ। ਬੜਾ ਅਣਖ ਵਾਲਾ ਜਿਹੜਾ ਇਤਿਹਾਸ ਹੈ ਉਹ ਭਾਰਤ ਮਾਤਾ ਦਾ ਇਤਿਹਾਸ ਹੈ। ਅਗਲਾ ਹੈ, ਬਲਦਾਂ ਦੇ ਘੁੰਗਰੂ ਆਵਾਜ਼ਾਂ ਮਾਰਦੇ, ਪੀਓ ਰਸ ਮਿੱਠਾ ਬਜ਼ੁਰਗ ਨੇ ਪੁਕਾਰਦੇ। ਇਹ ਸਿੱਧਾ ਹੀ ਕਿ ਜਿਹੜਾ ਘਲਾੜਾ ਚੱਲ ਰਿਹਾ ਬਲਦਾਂ ਦੇ ਨਾਲ, ਉਸ ਦੇ ਵਿੱਚੋਂ ਜਿਹੜਾ ਰਸ ਨਿਕਲ ਰਿਹਾ ਉਹ ਪੀਣ ਦੇ ਲਈ ਬਜ਼ੁਰਗ ਨੇ ਜਿਹੜੇ ਉਹ ਆਵਾਜ਼ਾਂ ਦੇ ਰਹੇ ਨੇ। ਅਗਲਾ ਸਵਾਲ, ਹੇਠ ਲਿਖੇ ਪ੍ਰਸ਼ਨਾਂ 'ਚੋਂ ਕੋਈ ਪੰਜ ਪ੍ਰਸ਼ਨਾਂ ਦੇ ਉੱਤਰ ਦਿਓ। ਬੱਚਿਆਂ ਨੂੰ ਕਿਹੜੀ ਗੱਲ ਭੈ ਸਾਗਰ ਲੱਗਦੀ ਸੀ ਅਤੇ ਕਿਉਂ? ਬੱਚਿਆਂ ਨੂੰ ਜਰਨੈਲੀ ਸੜਕ ਪਾਰ ਕਰਨੀ ਭੈ ਸਾਗਰ ਲੱਗਦੀ ਸੀ, ਕਿਉਂਕਿ ਇਸ ਸੜਕ ਤੋਂ ਪਰਦੇਸੀਆਂ, ਰਾਸਿਆਂ, ਪਠਾਣਾਂ ਆਦਿ ਦਾ ਲਾਂਘਾ ਸੀ। ਦੂਸਰਾ, ਬਲਜੀਤ ਅਤੇ ਏਕਮ ਨੂੰ ਕਿਹੜੀ ਕਿਹੜੀ ਖੇਡ ਦਾ ਸ਼ੌਂਕ ਸੀ? ਬਲਜੀਤ ਨੂੰ ਤੈਰਾਕੀ ਦਾ ਅਤੇ ਏਕਮ ਨੂੰ ਫੁੱਟਬਾਲ ਖੇਡ ਦਾ ਸ਼ੌਂਕ ਸੀ। ਮੱਝ ਦਾ ਕੱਟਾ ਕਿਹੋ ਜਿਹਾ ਸੀ? ਮੱਝ ਦਾ ਕੱਟਾ ਬਹੁਤ ਸੋਹਣਾ ਪੰਜ ਕਲਿਆਣਾ ਸੀ। ਸਾਡਾ ਰਾਸ਼ਟਰੀ ਗਾਣ ਕਿਹੜਾ ਹੈ ਅਤੇ ਇਸ ਦਾ ਲੇਖਕ ਕੌਣ ਹੈ? ਰਵਿੰਦਰਨਾਥ ਟੈਗੋਰ ਜੀ ਲੇਖਕ ਨੇ ਅਤੇ ਸਾਡਾ ਰਾਸ਼ਟਰੀ ਗਾਣ ਹੈ ਜਨ ਗਣ ਮਨ। ਬਾਬਾ ਫਰੀਦ ਜੀ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਬਾਬਾ ਫਰੀਦ ਜੀ ਦਾ ਜਨਮ 1173 ਈਸਵੀ ਵਿੱਚ ਮੁਲਤਾਨ ਦੇ ਇੱਕ ਛੋਟੇ ਜਿਹੇ ਪਿੰਡ ਕੋਠੀਵਾਲ ਦੇ ਵਿੱਚ ਹੋਇਆ। ਅਗਲਾ ਜਿਹੜਾ ਪ੍ਰਸ਼ਨ ਹੈ ਉਹ ਹੈ, ਲੋਹੜੀ ਦਾ ਤਿਉਹਾਰ ਕਦੋਂ ਅਤੇ ਕਿਉਂ ਮਨਾਇਆ ਜਾਂਦਾ ਹੈ? ਲੋਹੜੀ ਦਾ ਤਿਉਹਾਰ ਪੰਜਾਬ ਦੇ ਦੇਸੀ ਮਹੀਨੇ ਪੋਹ ਦੀ ਆਖਰੀ ਰਾਤ ਨੂੰ ਮਨਾਇਆ ਜਾਂਦਾ ਹੈ। ਇਸ ਤਿਉਹਾਰ ਦਾ ਸੰਬੰਧ ਮੁੰਡੇ ਦੇ ਜਨਮ ਦੀ ਖੁਸ਼ੀ ਨੂੰ ਸਾਂਝਾ ਕਰਨ ਦੇ ਨਾਲ ਹੈ। ਇਹ ਮੰਨਿਆ ਜਾਂਦਾ ਕਿ ਇਸ ਦੇ ਨਾਲ ਬਰਕਤ ਆਉਂਦੀ ਹੈ, ਪਰ ਅੱਜ ਕੱਲ੍ਹ ਅਗਾਂਹ ਵਧੂ ਸੋਚ ਦੇ ਲੋਕ ਨੇ ਜਿਹੜੇ ਉਹ ਧੀਆਂ ਦੀ ਲੋਹੜੀ ਵੀ ਮਨਾਉਣੀ ਸ਼ੁਰੂ ਕਰ ਦਿੱਤੀ ਹੈ ਅਤੇ ਇਸ ਦਾ ਸੰਬੰਧ ਹੈ ਜਿਹੜਾ ਉਹ ਕਿਸਾਨੀ ਜੀਵਨ ਦੇ ਨਾਲ ਵੀ ਜੁੜਿਆ ਹੋਇਆ। ਅਗਲਾ ਹੈ, ਜੈ ਭਾਰਤ ਮਾਤਾ ਕਵਿਤਾ ਵਿੱਚ ਕਿਹੜੇ ਕਿਹੜੇ ਦੇਸ਼ ਭਗਤਾਂ ਦਾ ਜ਼ਿਕਰ ਆਇਆ? ਇਸ ਦਾ ਉੱਤਰ ਹੈ, ਇਸ ਦੇ ਵਿੱਚ ਲਾਲਾ ਲਾਜਪਤ ਰਾਏ, ਸ਼ਿਵਾ ਜੀ, ਮਹਾਰਾਣਾ ਪ੍ਰਤਾਪ ਵਰਗੇ ਦੇਸ਼ ਭਗਤਾਂ ਦਾ ਜ਼ਿਕਰ ਆਇਆ ਹੈ। ਅਗਲਾ ਜਿਹੜਾ ਸਵਾਲ ਹੈ, ਕੋਈ ਪੰਜ ਮੁਹਾਵਰੇ, ਇਹ ਸਿਰਫ ਵਾਕਾਂ 'ਚ ਵਰਤਣੇ ਨੇ। ਬਰਕਤ, ਏਕੇ ਵਿੱਚ ਬਰਕਤ ਹੁੰਦੀ ਹੈ। ਆਸਰਾ, ਸਾਨੂੰ ਪਰਮਾਤਮਾ ਦਾ ਆਸਰਾ ਤੱਕਣਾ ਚਾਹੀਦਾ ਜਾਂ ਸਾਨੂੰ ਦੂਸਰਿਆਂ ਦੇ ਆਸਰੇ ਦੀ ਝਾਕ ਨਹੀਂ ਰੱਖਣੀ ਚਾਹੀਦੀ। ਹਰਕਤ, ਗੱਲ ਸੁਣਦਿਆਂ ਹੀ ਉਹ ਹਰਕਤ ਵਿੱਚ ਆ ਗਏ। ਰੁਜ਼ਗਾਰ, ਅੱਜ ਕੱਲ੍ਹ ਰੁਜ਼ਗਾਰ ਮਿਲਣਾ ਬਹੁਤ ਮੁਸ਼ਕਿਲ ਹੋ ਗਿਆ ਹੈ। ਦਿਲ ਭਰ ਆਉਣਾ, ਉਸ ਦਾ ਇਹ ਗੱਲ ਸੁਣ ਕੇ ਕੋਈ ਵੀ ਤੁਸੀਂ ਗੱਲ ਲਿਖ ਸਕਦੇ ਹੋ ਕਿ ਇਹ ਗੱਲ ਸੁਣ ਕੇ ਉਸਦਾ ਦਿਲ ਭਰ ਆਇਆ। ਜਿਗਰ ਦੇ ਟੋਟੇ, ਬੱਚੇ ਆਪਣੇ ਮਾਤਾ ਪਿਤਾ ਦੇ ਜਿਗਰ ਦੇ ਟੋਟੇ ਹੁੰਦੇ ਨੇ। ਰੰਗ ਬੰਨ੍ਹਣਾ, ਉਸ ਨੇ ਮਹਿਫਿਲ ਵਿੱਚ ਰੰਗ ਬੰਨ੍ਹ ਦਿੱਤਾ, ਸਟੇਜ ਉੱਤੇ ਰੰਗ ਬੰਨ੍ਹ ਦਿੱਤਾ। ਦਿਲਾਸਾ, ਕਿਸੇ ਵਿਅਕਤੀ ਦਾ ਨਾਮ ਦੇ ਕੇ ਕਿ ਉਸਨੇ ਉਸ ਨੂੰ ਦਿਲਾਸਾ ਦਿੱਤਾ। ਅੱਗੇ ਹੇਠ ਲਿਖੇ ਵਾਕ ਵਿੱਚੋਂ ਖਾਸ ਨਾਂਵ ਚੁਣੋ। ਮੋਹਨ ਸਿੰਘ, ਇਹ ਖਾਸ ਨਾਂਵ ਹੈ। ਹੇਠ ਲਿਖੇ ਵਿਸ਼ਿਆਂ ਵਿੱਚੋਂ ਕਿਸੇ ਇੱਕ ਦੇ ਉੱਤੇ ਲੇਖ ਲਿਖਣਾ ਹੈ। ਟੈਲੀਵਿਜ਼ਨ ਦੇ ਲਾਭ ਹਾਨੀਆਂ, ਦੀਵਾਲੀ, ਸ਼੍ਰੀ ਗੁਰੂ ਨਾਨਕ ਦੇਵ ਜੀ, ਲੋਹੜੀ, ਦੁਸਹਿਰਾ, ਕਿਸੇ ਦੇ ਉੱਤੇ ਵੀ ਤੁਸੀਂ ਲਿਖ ਸਕਦੇ ਹੋ। ਮੈਚ ਦੇਖਣ ਦੀ ਆਗਿਆ ਲੈਣ ਲਈ ਸਕੂਲ ਦੇ ਮੁੱਖ ਅਧਿਆਪਕ ਜਾਂ ਪ੍ਰਿੰਸੀਪਲ ਨੂੰ ਬਿਨੈ ਪੱਤਰ ਲਿਖਣਾ ਜਾਂ ਫਿਰ ਪ੍ਰਿੰਸੀਪਲ ਨੂੰ ਜਾਂ ਮੁੱਖ ਅਧਿਆਪਕ ਨੂੰ ਫੀਸ ਮਾਫੀ ਲਈ ਪੱਤਰ ਲਿਖਣਾ। ਅੱਗੇ ਹੇਠ ਲਿਖਿਆਂ ਵਿੱਚੋਂ ਕੋਈ 6 ਸਾਰਥਕ ਸ਼ਬਦ ਲਿਖਣੇ ਨੇ। ਪਹਿਲਾ ਹੀ ਹੈ ਖੀਰ, ਦੂਸਰਾ ਹੈ ਹਿਰਨ, ਤੀਸਰਾ ਹੈ ਤਾਸ਼, ਇਹਨਾਂ, ਹਰਾ, ਉਸ ਤੋਂ ਬਾਅਦ ਮੇਜ਼, ਕੁਰਸੀ, ਮਰ, ਲਾਲ, ਪੈਨ, ਕਾਰਜ, ਕਾਰ। ਇਹ 6 ਤੋਂ ਜ਼ਿਆਦਾ ਹੋ ਗਏ, ਹੋਰ ਬਥੇਰੇ ਨੇ। ਪੀਰ, ਟੋਪੀ, ਭਾਰ, ਮਟਰ, ਮਹੀਨਾ, ਕਰ, ਜੀਪ, ਹਰ, ਜ਼ਰ। ਤਾਂ ਇਹਨਾਂ ਦੇ ਵਿੱਚੋਂ ਕੋਈ ਵੀ 6 ਤੁਸੀਂ ਲਿਖ ਸਕਦੇ ਹੋ। ਜੇ ਆਮ ਨਾਂਵ ਦੀ ਪਰਿਭਾਸ਼ਾ ਦਿਓ ਜਾਂ ਕਿਰਿਆ ਦੀ ਪਰਿਭਾਸ਼ਾ ਲਿਖੋ। ਆਮ ਨਾਂਵ ਕਿਸੇ ਇੱਕ ਜਾਤੀ ਜਾਂ ਸ਼੍ਰੇਣੀ ਨਾਲ ਸੰਬੰਧਿਤ ਸ਼ਬਦ ਆਮ ਨਾਂਵ ਦੇ ਵਿੱਚ ਆਉਂਦੇ ਨੇ, ਜਿਵੇਂ ਮੁੰਡਾ, ਕੁੜੀ, ਰੁੱਖ। ਕਿਰਿਆ, ਜਿਹੜੇ ਸ਼ਬਦਾਂ ਤੋਂ ਕਿਸੇ ਕੰਮ ਦੇ ਹੋਣ ਜਾਂ ਕਰਨ ਦਾ ਪਤਾ ਲੱਗੇ ਉਹਨਾਂ ਨੂੰ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਉਹ ਖੇਡ ਰਿਹਾ ਹੈ, ਤਾਂ ਇੱਥੇ ਖੇਡਣਾ ਜਿਹੜਾ ਉਹ ਕਿਰਿਆ ਸ਼ਬਦ ਹੈ। ਉਹ ਪੜ੍ਹ ਰਿਹਾ ਹੈ, ਪੜ੍ਹਨਾ, ਹੱਸਣਾ, ਖੇਡਣਾ, ਰੋਣਾ, ਨਹਾਉਣਾ, ਧੋਣਾ, ਇਹ ਸਾਰੇ ਕਿਰਿਆ ਸ਼ਬਦ ਨੇ। ਤਾਂ ਇਹ ਸੀ ਅੱਜ ਦਾ ਜੋ ਪੰਜਾਬੀ ਦਾ ਪੇਪਰ ਹੋਇਆ 8ਵੀਂ ਜਮਾਤ ਦਾ। ਅਗਲੇ ਪੇਪਰਾਂ ਦੀ ਵੀਡੀਓ ਵੀ ਤੁਹਾਨੂੰ ਇਸੇ ਚੈਨਲ 'ਤੇ ਹੱਲ ਕਰਕੇ ਮਿਲ ਜਾਵੇਗੀ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਦੇ ਵਿੱਚ ਵੀ ਜ਼ਰੂਰ ਦੱਸਣਾ ਅਤੇ ਆਪਣੇ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰਨਾ ਤਾਂ ਕਿ ਉਹ ਵੀ ਆਪਣੇ ਨੰਬਰ ਚੈੱਕ ਕਰਕੇ ਅੰਦਾਜ਼ਾ ਲਗਾ ਸਕਣ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।